100% 올드 পেনশন 스킴 ਦੇ ਆਪ ਦੇ ਵਿੱਚ ਮੈਂ ਕੋਈ ਕਹਿ ਰਿਹਾ ਓਲਡ ਪੈਨਸ਼ਨ ਸਕੀਮ ਹੋਣੀ ਚਾਹੀਦੀ ਹੈ ਕਾਰਨ ਦੇ ਵਿੱਚ ਰਹਿ ਕੇ ਆ ਕਿ ਓਲਡ ਪੈਨਸ਼ਨ ਸਕੀਮ ਹੋਣੀ ਚਾਹੀਦੀ ਹੈ ਸਾਡੇ ਸਾਹਮਣੇ ਤੁਹਾਨੂੰ ਇਹ ਕਿਹਾ ਬਿਲੂ ਕਿ ਇੱਕ ਤੇ ਤੁਹਾਨੂੰ ਪਤਾ ਹੀ ਆ ਵੀ ਸਬ ਕਮੇਟੀ ਕੈਬਨਟ ਦੀ ਜਿਹੜੀ ਅੱਜ ਤੇ ਬਣ ਗਈ ਹੋਈ ਹੈ 20000 ਕਰੋੜ ਰੁਪਇਆ ਐਨਪੀਐਸ ਦਾ ਜਿਹੜਾ ਉਹ ਆਲਰੇਡੀ ਤੁਹਾਡਾ ਕੱਟ ਕੇ ਜਾ ਦਿੱਤਾ ਅਸੀਂ ਉਹਦੇ ਵਿੱਚ ਕਿੰਨਾ ਯੂਪੀਐਸ ਆਪਣੀ ਦੇਤੀ ਹੈ ਯੂਨਾਈਟਿਡ ਪੈਨਸ਼ਨ ਇਹਦੇ ਪਿਆਣਾ ਅਸੀਂ ਉਹਨੂੰ ਬਹੁਤ ਰੀਤੀ ਦੇ ਨਾਲ ਉਹਨੂੰ ਚੜਾਇਆ ਉਹਦੀ ਕੋਸ਼ਿਸ਼ ਕਰ ਰਹੇ ਹਾਂ ਮੈਂ ਖੁਦ ਮੈਂ 100% ਓਲਡ ਪੈਨਸ਼ਨ ਸਕੀਮ ਦੇ ਹੱਕ ਦੇ ਵਿੱਚ ਹਾਂ ਮੈਂ ਖੁਦ ਕਹਿ ਰਿਹਾ ਓਲਡ ਪੈਨਸ਼ਨ ਸਕੀਮ ਹੋਣੀ ਚਾਹੀਦੀ ਹੈ ਕਾਰਨ ਤੋਂ ਦੇਖ ਲੈ ਕੇ ਆ ਕਿ ਓਲਡ ਪੈਨਸ਼ਨ ਸਕੀਮ ਹੋਣੀ ਚਾਹੀਦੀ ਹੈ ਇੱਕ 58 ਸਾਲ ਦੇ ਵਿੱਚ ਬੰਦਾ ਰਟਾਇਰ ਹੋ ਰਿਹਾ ਹੈ ਚਲੋ ਇੱਕ ਲੰਮਸਮ ਪੈਸੇ ਮਿਲਦੇ ਨੇ ਉਹ ਇੱਕਦਮ ਉਸ ਵੇਲੇ ਸਾਡੇ ਬੱਚੇ ਦੇ ਨੇ ਉਹ ਲੈ ਲੀਦੇ ਨੇ ਇੱਕ ਰੈਗੂਲਰ ਇਨਕਮ ਹੁੰਦੀ ਆ ਜਿਹੜੀ ਮਹੀਨੇ ਬਾਅਦ ਸਾਨੂੰ ਮਿਲਣੀ ਹੁੰਦੀ ਆ ਬਹੁਤ ਜ਼ਰੂਰੀ ਹੁੰਦੀ ਆ ਉਸ ਵੇਲੇ ਸਾਡੀ ਪੋਜੀਸ਼ਨ ਵੀ ਕੁਝ ਜਿਹੜੀ ਫਿਜ਼ੀਕਲ ਹੀ ਵੀ ਸਮੇਂ ਤਾਂ ਆ ਚੁੱਕੀ ਹੁੰਦੀ ਆ ਅਸੀਂ ਉਹਨੂੰ ਬੜੀ ਬਰੀਕੀ ਨਾਲ ਦੇਖ ਰਹੇ ਆ ਤੁਹਾਨੂੰ ਇਹਦੇ ਬਾਰੇ ਕੋਈ ਚਿੰਤਾ ਕਰਨ ਦੀ ਲੋੜ ਨਹੀਂ ਅਸੀਂ ਓਪੀਐਸ ਲਾਗੂ ਕਰਨੀ ਆ 100% ਕਰ ਦੇ ਔਰ ਗਿਆ ਵੀ ਕਿ ਤੁਹਾਨੂੰ ਦੇ ਦਿੱਚਿਆ ਆ ਜੀ ਆ ਸਮੇਂ ਦੀ ਗੱਲ ਹੈਗੀ ਹੁਣ 2.5 ਸਾਲ ਤੈਪਰ ਤੁਹਾਨੂੰ ਵੀ ਪਤਾ ਆ ਕਿ ਜਦੋਂ ਦਾ GST ਸਿਸਟਮ ਲਾਗੂ ਹੋਇਆ ਉਦੋਂ ਤੋਂ ਜਿਆਦਾਤਰ ਫਾਈਨੈਂਸਸ ਪਰੰਪਰਾਂ ਜਿਹੇ ਤਰ੍ਹਾਂ ਕਾਬਲੇ ਸੀ GST ਤੇ SGST ਅਕਾ ਕੇਂਦਰ ਕੋਲ ਜਾਂਦਾ ਹੈ ਅਕਾ ਸਾਡੇ ਕੋਲ ਰਹਿੰਦਾ ਅਸੀਂ ਹਰ ਸੰਭਵ ਯਤਨ ਦੇ ਵਿੱਚ ਹਾਂ ਔਰ ਜੜੀ ਆ OPS ਨੂੰ ਆ ਮੈਂ ਜਿਵੇਂ ਇਹਨਾਂ ਨੇ ਕਿਹਾ ਕਿ ਮੇਰੇ ਮੇਰਾ ਅਧਿਕਾਰੀ ਇਹਦੇ ਨਾਲ ਇਫੈਕਟ ਹੋ ਰਿਹਾ ਸੀ ਮੇਰੇ ਘਰ ਦੇ ਵਿੱਚ ਮੇਰੀ ਆਪ ਦੀ ਵਾਈਫ ਜਿਹੜੀ ਆ ਉਹ 2400 ਬਾਅਦ ਦੀ ਅਪਾਇੰਟੀ ਹੈ ਠੀਕ ਹੈ ਸੋ ਤੁਸੀਂ ਥੋੜਾ ਜਿਹਾ ਸਮਝੋ ਆਪਾਂ ਇਹਨੂੰ ਲਾਗੂ ਕਰਾਂਗੇ ਅਸੀਂ ਬੈਠੇ ਆ ਹਰ ਤਰ੍ਹਾਂ ਦੇ ਜਿੱਥੇ ਸਾਨੂੰ ਕਹੋਂਗੇ ਮੈਨੂੰ ਆਹ ਤਾਂ ਨਹੀਂ ਕਿ ਮੈਨੂੰ ਜਿੱਥੇ ਕਹੋਂਗੇ ਮੈਂ ਉੱਥੇ ਆ ਜੂੰਗਾ ਜਿਹੜੀ ਗੱਲ ਆ ਇੱਕ ਇੱਕ ਮਿੰਟ ਮੰਨ ਜੀ ਗੇੜੀ ਗੱਲ ਆਪਾਂ ਕਰਦੇ ਨੇ ਜਿਹੜਾ ਪੀਐਫ ਆਜੀ ਕੋ ਪਿਆ ਸਾਡਾ 20000 ਉਹਨੂੰ ਛੱਡ ਪੀਏ ਕਿਉਂਕਿ ਤੇ ਮੁਲਾਜ਼ਮਤਾਂ ਦਾ ਵੀ ਪਿਆ ਉਹ ਜਦੋਂ ਕੱਲ ਨੂੰ ਆਪਾਂ ਸੀ ਦੇ ਟਾਇਰ ਰੁਹਾਏ ਕਿ ਆਪਕਿ ਉਹ ਲੈਣਾ ਸਰਕਾਰ ਨੇ ਕੋਈ ਸਾਇੰਸ ਤੋਂ ਨਹੀਂ ਕਿ ਜਮਾਤਾ ਆ ਸਰਕਾਰ ਦਾ ਅਧਕਾਰ ਕੋ ਚੱਲ ਜਣਾ ਸਾਡਾ ਸਾਡੇ ਕੋ ਮਸਲਾ ਆ ਵੀ ਛੜ ਤੋਂ ਬਾਅਦ ਤੇ ਹਵਾ ਚੋਂ ਬਣਦੀ ਐ ਚੌਨ ਮਹੀਨੇ ਜਿੰਪਲੀ ਮੰਨ ਕਰਦਾ ਜੇ ਇੱਛਾ ਛੜਦੀ ਹੋਵੇ ਤੇ ਮੈਨੂੰ ਨਹੀਂ ਲੱਗਦਾ ਕਿ ਇਹਦਾ ਕੋਈ ਵੱਡਾ ਮਸਲਾ ਕਿਉਂਕਿ ਇਹ ਸਰਕਾਰ ਤੋਂ ਕਰਨਾ ਬੜਾ ਕੰਮ ਤੇ ਉਹਨਾ ਇਹ ਕਿ ਕੋਈ ਨਾ ਦਾ ਹਵਾਲਾ ਤੋਂ ਥੇ ਖੂ ਖਾਤੇ ਦੀ ਜਾ ਕੇ ਫੇਰ ਢਿਕਣ ਕਿਉਂਕਿ ਮੈਨੂੰ ਲੱਗਦਾ ਵੀ ਗੱਲੋਂ ਤਨੂ ਮੁੜੀ ਜਾਂਦੀ ਜੀ ਤੇ ਇਹਨੂੰ ਅਜੇ ਵੀ ਗਿੱਡੀ ਛੇਤੀ ਹੁੰਦੀ ਇਹਨੂੰ ਮੋੜ ਲੋ ਧੰਨਵਾਦ ਤੁਹਾਨੂੰ ਮੈਂ ਕਹਿੰਦਾ ਸਤਿ ਸ਼੍ਰੀ ਅਕਾਲ ਨਾ ਕਰੋ ਅਸੀਂ ਇਹਨੂੰ ਲਾਗੂ ਕਰਾਂਗੇ ਸਾਡੇ ਸਾਰੀ ਗੱਲ ਹੈ ਜੀ ਮੈਨੂੰ ਸਵੇਰੇ ਤੁਹਾਡੇ ਸਾਹਮਣੇ ਚੀਮਾ ਸਾਹਿਬ ਕੀ ਕਹਿ ਰਹੇ ਸੀ ਉਹ ਨਿਜੀ ਧਾਰਤੇ ਕਹਿ ਰਹੇ ਨੇ ਕਿ ਮੈਂ ਤੁਹਾਡੀ ਤੁਸੀਂ ਵੀ ਉਸ ਕਮੇਟੀ ਦੇ ਵਿੱਚ ਆਪਣੀ ਰਿਪਰੈਜੈਂਟੇਸ਼ਨ ਨਹੀਂ ਚਾਹੁੰਦੇ ਹੋ ਤੇ ਉਹ ਸੁਝਾਅ ਦੇ ਸੁਝਾਈ ਹੈ ਕੋਈ ਕਿਤੇ ਹੋ ਵੀ ਸੁਝਾਅ ਚੰਗਾ ਜਿਹੜਾ ਆ ਉਹ ਮਿਲ ਸਕਦਾ ਹੈ ਸੋ ਅਸੀਂ ਨਹੀਂ ਲੱਗੇ ਆ ਤੁਸੀਂ ਆਪਣੇ ਉਹਦੇ ਵਿੱਚ ਆਪਣੇ ਸੁਝਾਅ ਜਿਹੜੇ ਆ ਉਹ ਦੋਸਤ ਆਪਾਂ ਜਿਹੜਾ ਮਸਲਾ ਹੈ ਇਹਨੂੰ ਜਲਦੀ ਨੇਪਰੇ ਚਾੜ੍ਹੀਏ ਤੇ ਸਾਡੇ ਜਿਹੜੇ ਮਾਜਦਾਮ ਰਟਾਇਰ ਹੋ ਕੇ ਜਾਂਦੇ ਨੇ ਉਹ ਵੀ ਖੁਸ਼ੀ-ਖੁਸ਼ੀ ਆਪਣੇ ਘਰ ਜਿਹੜੇ ਆ ਉਹ ਜਾਣ